ਦੇ ਵਿੱਚ।
ਧੰਨਵਾਦ ਜੀ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਪੈਣ ਸਾਹਿਬ, ਬਹੁਤ ਸਾਰੀਆਂ ਖਬਰਾਂ ਨੇ ਤੇ ਆਪਾਂ ਸ਼ਾਰਟ 'ਚ ਰੱਖਦੇ ਹੋਏ ਪਰ ਡਿਟੇਲ ਸਾਰੀ ਦੇ ਦੇਣੀ ਆ। ਤੇ ਸਭ ਤੋਂ ਪਹਿਲਾਂ ਤਾਂ ਜਿੱਥੇ ਸਭ ਦੀ ਪ੍ਰਧਾਨ ਸਾਹਿਬ ਨਿਗਾਹਾਂ ਟਿਕੀਆਂ ਰਹਿੰਦੀਆਂ ਨੇ, ਵੈਸੇ ਤਾਂ ਪ੍ਰਧਾਨ ਸਾਹਿਬ ਹੁਣ ਲੋਕ ਜਿਹੜੀ ਰੋਜ਼ਾਨਾ ਜ਼ਿੰਦਗੀ 'ਚ ਹੋਰ ਇੰਨੇ ਝਮੇਲਿਆਂ 'ਚ ਉਲਝ ਗਏ ਪ੍ਰਧਾਨ ਸਾਹਿਬ, ਉਧਰ ਧਿਆਨ ਹੀ ਨਹੀਂ ਜਾ ਰਿਹਾ। ਸੋ ਕੋਹਲੂ ਦੇ ਬੈਲ ਮੰਗਣ ਜਿਹੜਾ ਜੀ ਉਹ ਬਸ ਉੱਦਾਂ ਹੀ ਪਿਸੀ ਜਾਂਦੇ ਆ, ਗੇੜੇ ਕੱਢੀ ਜਾਂਦੇ ਆ ਵੀ ਭਾਈ ਸੱਤ ਦਿਨ ਲਾ ਲਈਏ, ਜੇ ਅੱਠਵਾਂ ਦਿਨ ਹੁੰਦਾ ਉਹ ਵੀ ਕੰਮ ਤੇ ਲਾ ਲੈਣਾ ਸੀ, ਕਿਉਂਕਿ ਸਰਕਾਰਾਂ ਦੇ ਢਿੱਡ ਨਹੀਂ ਭਰ ਹੁੰਦੇ ਟੈਕਸਾਂ ਦੇ ਨਾਲ, ਹੋਰ ਚੀਜ਼ਾਂ ਦੇ ਨਾਲ। ਚਲੋ ਫੇਰ ਵੀ ਇੰਟਰਸਟ ਰੇਟ ਹਰ ਬੰਦਾ ਚਾਹੁੰਦਾ ਵੀ ਕਿਤੇ ਨਾ ਕਿਤੇ ਮਾੜੀ ਮੋਟੀ ਰਾਹਤ ਮਿਲ ਜਾਵੇ। ਤੇ ਵਿਆਜ ਦਰਾਂ ਦੀ ਗੱਲਬਾਤ ਕਰ ਲੈਂਦੇ ਆ ਜੀ।
ਬਿਲਕੁਲ, ਦੇਖੋ ਇਹਦੇ ਵਿੱਚ ਜਿਵੇਂ ਪਹਿਲਾਂ ਹੀ ਆਸ ਪ੍ਰਗਟਾਈ ਜਾ ਰਹੀ ਸੀ ਕਿ ਬੈਂਕ ਆਫ ਕੈਨੇਡਾ ਆਪਣੀ ਇਸ ਵਾਰ ਦੀ ਮੀਟਿੰਗ ਦੇ ਵਿੱਚ ਵਿਆਜ ਦਰਾਂ ਨੂੰ ਇਹ ਕਿਸੇ ਵੀ ਤਰੀਕੇ ਦੇ ਨਾਲ ਉਹਦੀ ਛੇੜਛਾੜ ਨਹੀਂ ਹੋਵੇਗੀ, ਨਾ ਵਧਣਗੀਆਂ ਨਾ ਘਟਣਗੀਆਂ, ਸੋ ਸਥਿਰ ਰੱਖਣ ਦੀ ਹੀ ਗੱਲਬਾਤ ਹੋ ਰਹੀ ਸੀ। ਸੋ ਉਸੇ ਆਸ ਮੁਤਾਬਕ ਕੱਲ ਬੈਂਕ ਆਫ ਕੈਨੇਡਾ ਨੇ ਇਹ ਫੈਸਲਾ ਲਿਆ ਕਿ ਜੋ ਵਿਆਜ ਦਰ ਹੈ ਸੋ ਉਸ ਨੂੰ ਜੋ ਓਵਰਨਾਈਟ ਲੈਂਡਿੰਗ ਰੇਟ ਹੈ ਦੋ ਪੁਆਇੰਟ ਦੋ ਪੰਜ ਪਰਸੈਂਟ ਦਾ, ਸੋ ਉਹਦੇ ਉੱਪਰ ਹੀ ਰੱਖਣ ਦਾ ਫੈਸਲਾ ਲਿਆ ਗਿਆ ਆ। ਸੋ ਇਹਦੇ ਵਿੱਚ ਜੋ ਬੈਂਕ ਦੇ ਜੋ ਗਵਰਨਰ ਨੇ ਟਿਫ ਮਕੈਲਮ, ਸੋ ਉਹਨਾਂ ਨੇ ਜੋ ਸਫਾਈ ਦਿੱਤੀ ਹੈ, ਸੋ ਉਹਨਾਂ ਨੇ ਕਿਹਾ ਕਿ ਇਹ ਜੋ ਸਾਡਾ ਮਹਿੰਗਾਈ ਦਾ ਟੀਚਾ ਸੀ ਦੋ ਪਰਸੈਂਟ, ਕਹਿੰਦੇ ਵੀ ਉਹਦੇ ਲਾਗੇ ਇਸ ਸਮੇਂ ਮਹਿੰਗਾਈ ਚੱਲ ਰਹੀ ਹੈ, ਤੇ ਜੋ ਬੇਰੋਜ਼ਗਾਰੀ ਦੀ ਦਰ ਕਹਿੰਦੇ ਵੀ ਉਹ ਪਿਛਲੇ ਸਮੇਂ ਦੇ ਨਾਲ ਜੋ ਨਵੰਬਰ ਮਹੀਨੇ ਦੇ ਅੰਕੜੇ ਆਏ ਨੇ ਵੀ ਉਹਦੇ ਵਿੱਚ ਛੇ ਪੁਆਇੰਟ ਪੰਜ ਪਰਸੈਂਟ ਦੇ ਉੱਪਰ ਘਟ ਕੇ ਆਈ ਹੈ, ਕਿ ਬੇਰੋਜ਼ਗਾਰੀ ਦਰ ਵੀ ਘਟ ਰਹੀ ਹੈ। ਤੇ ਕੈਨੇਡਾ ਦੀ ਜਿਹੜੀ ਤਿਮਾਹੀ ਜਿਹੜਾ ਤੀਜਾ ਕੁਆਟਰ ਸੀ ਉਹਦੇ ਵਿੱਚ ਜਿਹੜੀ ਜੀ ਡੀ ਪੀ ਦੇ ਅੰਕੜੇ ਆਏ ਸੀਗੇ ਤੇ ਉਹਦੇ ਵਿੱਚ ਵੀ ਕਹਿੰਦੇ ਵੀ ਜੋ ਆਸ ਤੋਂ ਮੁਤਾਬਕ ਵਧੀਆ ਕੈਨੇਡਾ ਦੀ ਜੀ ਡੀ ਪੀ ਨੇ ਪ੍ਰਦਰਸ਼ਨ ਕੀਤਾ ਆ। ਤੇ ਓਵਰਆਲ ਇਹ ਇਹਨਾਂ ਚੀਜ਼ਾਂ ਨੂੰ ਆਧਾਰ ਬਣਾ ਕੇ ਤੇ ਉਹਨਾਂ ਨੇ ਕਿਹਾ ਵੀ ਇਸ ਵਾਰ ਜਿਹੜੀ ਇਹ ਮੀਟਿੰਗ ਹੈ ਇਹਦੇ ਵਿੱਚ ਅਸੀਂ ਫੈਸਲਾ ਲਿਆ ਵੀ ਅਸੀਂ ਬੈਂਕ ਆਫ ਕੈਨੇਡਾ ਨੇ ਫੈਸਲਾ ਲਿਆ ਕਿ ਅਸੀਂ ਸਟੇਬਲ ਰੱਖਣਾ, ਇਹਦੇ ਵਿੱਚ ਕੋਈ ਛੇੜਛਾੜ ਨਹੀਂ ਕਰਨੀ ਹੈ। ਤੇ ਇਹਦੇ ਵਿੱਚ ਹੁਣ ਇਹ ਵੀ ਸੰਕੇਤ ਦਿੱਤੇ ਜਾ ਰਹੇ ਨੇ ਵੀ ਜੋ ਅਗਲਾ ਸਾਲ ਹੈ ਵੀਹ ਸੌ ਛੱਬੀ ਹੈ, ਸੋ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਇਹ ਚੇਂਜਸ ਦੀ ਉਮੀਦ ਨਹੀਂ ਰੱਖੀ ਜਾ ਸਕਦੀ ਵੀ ਉਹਦੇ ਵਿੱਚ ਹੋਰ ਬਹੁਤ ਜ਼ਿਆਦਾ ਇਹੋ ਜਿਹੇ ਫੈਸਲੇ ਲਏ ਜਾਣਗੇ। ਪਰ ਕੁਝ ਮਾਹਿਰਾਂ ਦਾ ਇਹ ਮੰਨਣਾ ਜ਼ਰੂਰ ਹੈ ਕਿ ਇਹ ਵੀਹ ਸੌ ਛੱਬੀ ਦੇ ਵਿੱਚ ਇਸ ਚੀਜ਼ ਦੀ ਪੋਸਿਬਿਲਿਟੀ ਹੈਗੀ ਆ ਵੀ ਇੱਕ ਜਾਂ ਦੋ ਕੱਟ ਬੈਂਕ ਆਫ ਕੈਨੇਡਾ ਹੋਰ ਲਗਾ ਸਕਦਾ। ਤੇ ਬਾਕੀ ਤਾਂ ਦੇਖੋ ਜਦੋਂ ਫਿਰ ਹਾਲਾਤ ਹੋਣਗੇ ਜਿਸ ਤਰੀਕੇ ਦੇ ਮੌਜੂਦਾ ਜਾਂ ਆਉਣ ਵਾਲੇ ਸਮੇਂ 'ਚ ਬੈਂਕ ਆਫ ਕੈਨੇਡਾ ਨੂੰ ਹਾਲਾਤ ਲੱਗਣਗੇ, ਸੋ ਉਹਦੇ ਮੁਤਾਬਕ ਉਹਨਾਂ ਨੇ ਫੈਸਲੇ ਲੈਣੇ ਆ। ਪਰ ਦੂਜੇ ਪਾਸੇ ਜੇਕਰ ਫੈਡਰਲ ਰਿਜ਼ਰਵ ਦੀ ਗੱਲ ਕਰੀਏ, ਜੋ ਅਮਰੀਕਾ ਦਾ ਜੋ ਬੈਂਕ ਹੈ, ਸੋ ਉਹਦੀ ਗੱਲ ਕਰੀਏ ਤਾਂ ਉਹਨਾਂ ਨੇ ਇਹ ਲਗਾਤਾਰ ਤੀਜੀ ਵਾਰ ਇਹ ਕੱਟ ਲਾਇਆ, ਸੋ ਉਹਨਾਂ ਵੱਲੋਂ ਇੱਕ ਕੁਆਟਰ ਦੀ ਜਿਹੜੀ ਕਮੀ ਕੀਤੀ ਗਈ ਹੈ। ਸੋ ਕੈਨੇਡਾ ਵਾਲਿਆਂ ਨੇ ਕੋਈ ਕਮੀ ਨਹੀਂ ਕੀਤੀ, ਪਰ ਅਮਰੀਕਾ ਵਾਲੇ ਪਾਸੋਂ ਇੱਕ ਕੁਆਟਰ ਦੀ ਕਮੀ ਹੋਈ ਹੈ। ਸੋ ਇਸ ਚੀਜ਼ ਦਾ ਕੀ ਆਉਣ ਵਾਲੇ ਇਹ ਫੈਸਲਿਆਂ ਤੇ ਬੈਂਕ ਆਫ ਕੈਨੇਡਾ ਤੇ ਅਸਰ ਪੈਂਦਾ ਜਾਂ ਨਹੀਂ ਪੈਂਦਾ, ਸੋ ਇਹ ਵੀ ਦੇਖਣ ਵਾਲੀ ਗੱਲ ਹੋਊਗੀ। ਤੇ ਦੂਜੇ ਪਾਸੇ ਜੇਕਰ ਅਸੀਂ ਇਹ ਗੱਲ ਕਰੀਏ ਕਿ ਅਮਰੀਕਾ ਦੇ ਨਾਲ ਵਪਾਰ ਦੀ, ਇਹ ਅਮਰੀਕਾ ਦੇ ਨਾਲ ਜਿਸ ਢੰਗ ਦੇ ਨਾਲ ਸਾਡਾ ਟ੍ਰੇਡ ਡੀਲ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਬਾਤਾਂ ਸਾਹਮਣੇ ਆ ਰਹੀਆਂ ਨੇ, ਤੇ ਉਹਨਾਂ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਕੈਨੇਡਾ ਯੂ ਐਸ ਟ੍ਰੇਡ ਜਿਹੜੇ ਮਿਨਿਸਟਰ ਨੇ, ਜਿਹੜੇ ਕਿ ਮਿਨਿਸਟਰ ਇੰਚਾਰਜ ਨੇ ਇਹ ਡੋਮਿਨਿਕ ਲੇਬਲਾਂਕ, ਸੋ ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਇਹ ਗੱਲ ਕਹੀ ਹੈ, ਕਹਿੰਦੇ ਕਿ ਸਾਨੂੰ ਉਮੀਦ ਹੈ ਕਿ ਅਮਰੀਕਾ ਜਿਹੜਾ ਕੈਨੇਡਾ ਯੂ ਐਸ ਮੈਕਸੀਕੋ ਜੋ ਟ੍ਰੇਡ ਐਗਰੀਮੈਂਟ ਹੋਇਆ ਵੀ ਇਹਦੇ ਤੋਂ ਬਾਹਰ ਨਹੀਂ ਜਾਊਗਾ, ਸੋ ਇਸ ਨੂੰ ਹੀ ਕੰਟੀਨਿਊ ਰੱਖਣਾ ਉਹ ਪਸੰਦ ਕਰੂਗਾ। ਵੀ ਕਹਿੰਦੇ ਸਾਨੂੰ ਇਸ ਤਰੀਕੇ ਨਾਲ ਲੱਗ ਰਿਹਾ ਕਿ ਬਹੁਤ ਸਾਰੇ ਅਸੀਂ ਅਮਰੀਕਾ ਦੇ ਜਿਹੜੇ ਇਹ ਵੱਖ-ਵੱਖ ਜਿਹੜੇ ਮਾਹਰ ਨੇ ਤੇ ਜਿਹੜੇ ਹੋਰ ਬਿਜ਼ਨਸ ਅਦਾਰੇ ਨੇ ਵੀ ਉਹਨਾਂ ਦੇ ਨਾਲ ਗੱਲਾਂ ਬਾਤਾਂ 'ਚ ਸਾਨੂੰ ਇਸ ਤਰੀਕੇ ਦੇ ਸੰਕੇਤ ਮਿਲ ਰਹੇ ਨੇ ਕਿ ਸ਼ਾਇਦ ਕੈਨੇਡਾ ਯੂ ਐਸ ਜੋ ਮੈਕਸੀਕੋ ਟ੍ਰੇਡ ਐਗਰੀਮੈਂਟ ਹੈ ਵੀ ਇਹਨੂੰ ਹੀ ਗਾਹਾਂ ਕੰਟੀਨਿਊ ਰੱਖਿਆ ਜਾਵੇ। ਪਰ ਇਹ ਟਰੰਪ ਸਾਹਿਬ ਜਿਸ ਤਰੀਕੇ ਨਾਲ ਹਰ ਰੋਜ਼ ਥ੍ਰੈਟਸ ਦਿੰਦੇ ਨੇ, ਜਿਸ ਢੰਗ ਨਾਲ ਟੈਰਿਫ ਲਾਉਣ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਸੋ ਕੀ ਇਹ ਜੋ ਡੋਮਿਨਿਕ ਲੇਬਲਾਂਕ ਸਾਹਿਬ ਜੋ ਜਿਸ ਤਰੀਕੇ ਦੇ ਦਾਅਵੇ ਕਰ ਰਹੇ ਨੇ ਕਿ ਇਸ ਤਰੀਕੇ ਦਾ ਹੋਵੇਗਾ ਜਾਂ ਨਹੀਂ ਹੋਵੇਗਾ, ਇਹ ਹੁਣ ਜਿਹੜਾ ਸਮਾਂ ਦੱਸੇਗਾ। ਤੇ ਦੂਜੇ ਪਾਸੇ ਅਮਰੀਕਾ ਦੇ ਵਿੱਚ ਜੋ ਕੈਨੇਡਾ ਦੀ ਰਾਜਦੂਤ ਨੇ ਸੋ ਕ੍ਰਿਸਟਨ ਹਿਲਮੈਨ, ਉਹਨਾਂ ਵੱਲੋਂ ਆਪਣਾ ਅਹੁਦਾ ਛੱਡਣ ਦੀ ਗੱਲ ਕਹੀ ਗਈ ਹੈ। ਸੋ ਪਿਛਲੇ ਕਾਫੀ ਸਮੇਂ ਤੋਂ ਉਹ ਇਸ ਅਹੁਦੇ ਦੇ ਉੱਪਰ ਬਣੇ ਹੋਏ ਸੀਗੇ। ਹੁਣ ਕਿਉਂਕਿ ਬੜਾ ਨਾਜ਼ੁਕ ਸਮਾਂ ਆ, ਟ੍ਰੇਡ ਰਿਲੇਸ਼ਨ ਅਮਰੀਕਾ ਦਾ ਸਾਡੇ ਉਨੇ ਵਧੀਆ ਨਹੀਂ ਹੈ, ਇਹ ਨਵੀਂ ਟ੍ਰੇਡ ਡੀਲ ਦੇ ਉੱਪਰ ਵੀ ਗੱਲਾਂ ਬਾਤਾਂ ਚੱਲ ਰਹੀਆਂ ਨੇ, ਇਹ ਹੋਰ ਵੀ ਬਹੁਤ ਸਾਰਾ ਇਹ ਜੋ ਰਿਸ਼ਤੇ 'ਚ ਤਣਾਅ ਆਇਆ। ਸੋ ਇਹੋ ਜਿਹੇ ਮਾਹੌਲ ਦੇ ਵਿੱਚ ਹੁਣ ਕੈਨੇਡਾ ਦੀ ਰਾਜਦੂਤ ਜੋ ਕ੍ਰਿਸਟਨ ਹੈਲਮੈਨ ਹੈ, ਉਹਨਾਂ ਵੱਲੋਂ ਆਪਣੇ ਅਹੁਦੇ ਛੱਡਣ ਦੀ ਗੱਲ ਕਹਿਣੀ, ਸੋ ਇਹਦੇ ਉੱਪਰ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਹੋ ਸਕਦੀਆਂ ਨੇ, ਬਹੁਤ ਸਾਰੇ ਸਵਾਲ ਖੜੇ ਹੋ ਸਕਦੇ ਨੇ। ਪਰ ਉਹਨਾਂ ਨੇ ਕਿਹਾ, ਕਹਿੰਦੇ ਕਿ ਜਦੋਂ ਤੱਕ ਇਹ ਇਹ ਜਿਹੜੀ ਵਾਰਤਾਕਾਰ ਟੀਮ ਹੈ, ਗੱਲਬਾਤ ਕਰਨ ਵਾਲੀ ਟੀਮ ਹੈ, ਜਦੋਂ ਤੱਕ ਇਹ ਡੀਲ ਜਾਂ ਹੋਰ ਵਪਾਰਕ ਗੱਲਾਂ ਬਾਤਾਂ ਚੱਲ ਰਹੀਆਂ ਨੇ ਤੇ ਉਹਦੇ ਵਾਸਤੇ ਕਹਿੰਦੇ ਵੀ ਮੈਂ ਇਹ ਮੌਜੂਦ ਰਹਾਂਗੀ। ਤੇ ਬਟ ਉਹਨਾਂ ਨੇ ਕਿਹਾ ਵੀ ਮੇਰੇ ਵਾਸਤੇ ਬੜੀ ਮਾਣ ਦੀ ਗੱਲ ਸੀ ਇਹੋ ਜਿਹੇ ਨਾਜ਼ੁਕ ਸਮੇਂ ਦੇ ਵਿੱਚ ਕਹਿੰਦੇ ਮੈਂ ਨੁਮਾਇੰਦਗੀ ਕੈਨੇਡਾ ਦੀ ਕੀਤੀ ਹੈ। ਚਲੋ ਉਹਨਾਂ ਦੀ ਆਪਣੇ ਫੈਸਲੇ ਨੇ, ਆਪਣਾ ਉਹਨਾਂ ਦਾ ਡਿਸੀਜਨ ਹੈ ਤੇ ਉਹਨਾਂ ਨੇ ਇੱਥੇ ਜਿਹੜਾ ਆਪਣਾ ਅਹੁਦਾ ਆ ਉਹ ਅਗਲੇ ਸਾਲ ਛੱਡਣ ਦੀ ਗੱਲ ਜਿਹੜੀ ਉਸਨੇ ਲਿਆਂਦੀ ਹੈ। ਜੀ
ਆਪਣੀ ਕੈਨੇਡਾ ਦੀ ਗੱਲਬਾਤ ਕਰੀਏ ਥੋੜੀ ਜਿਹੀ ਭੈਣ ਸਾਹਿਬ। ਸੋ ਆਪਾਂ ਨੂੰ ਪਤਾ ਐਕਸਟੋਰਸ਼ਨ ਨੂੰ ਲੈ ਕੇ ਧਮਕੀਆਂ, ਗੋਲੀਆਂ ਚਲਾਉਣੀਆਂ, ਬਹੁਤ ਸਾਰੇ ਗਰੁੱਪਸ ਪੂਰੀ ਦੁਨੀਆ ਦੇ ਵਿੱਚ ਜਿਹੜੇ ਆ ਜੀ ਉਹ ਐਕਟਿਵ ਰਹਿੰਦੇ ਨੇ। ਸੋ ਹੁਣ ਕੈਨੇਡਾ ਦੇ ਵੱਲੋਂ ਚਾਰ ਨਵੇਂ ਗਰੁੱਪ ਹੈ ਜਿਹੜੇ ਉਹ ਅੱਤਵਾਦੀ ਸੰਗਠਨ 'ਚ ਸ਼ਾਮਲ ਨੇ ਜੀ। ਉਹ ਉਹ ਗਰੁੱਪਾਂ ਦੇ ਨਾਂ ਹੁਣ ਮੇਰੇ ਖਿਆਲ ਵੀ ਇਹਨਾਂ ਨੇ ਸ਼ਾਮਲ ਕਰਤੇ ਜੀ। ਕਿਹੜੇ ਚਾਰ ਗਰੁੱਪ ਨੇ ਜੀ?
ਦੇਖੋ, ਬਿਲਕੁਲ ਇਹਦੇ ਵਿੱਚ ਇਹ ਆ ਕਿ ਪਹਿਲਾਂ ਅਸੀਂ ਦੇਖਿਆ ਕਿ ਜੋ ਲਾਰੈਂਸ ਬਿਸ਼ਨੋਈ ਗਰੁੱਪ ਹੈ, ਜੋ ਭਾਰਤ ਤੋਂ ਬੈਠ ਕੇ ਕੈਨੇਡਾ ਦੇ ਵਿੱਚ ਐਕਸਟੋਰਸ਼ਨ ਜਾਂ ਹੋਰ ਅਪਰਾਧਿਕ ਗਤੀਵਿਧੀਆਂ ਨੂੰ ਅੰਜਾਮ ਦੇ ਰਿਹਾ ਸੀ, ਸੋ ਉਹਨੂੰ ਅੱਤਵਾਦੀ ਇਹ ਜਿਹੜੇ ਗਰੁੱਪ ਨੇ ਉਹਨਾਂ ਦੇ ਵਿੱਚ ਸ਼ਾਮਲ ਕੀਤਾ ਗਿਆ ਸੀਗਾ। ਸੋ ਕੱਲ੍ਹ ਹੁਣ ਚਾਰ ਨਵੇਂ ਗਰੁੱਪ ਨੇ ਇਹ ਜਿਨ੍ਹਾਂ ਨੂੰ ਕੈਨੇਡਾ ਨੇ ਆਪਣੇ ਕ੍ਰਿਮੀਨਲ ਕੋਡ ਦੇ ਤਹਿਤ ਜੋ ਟੈਰਰ ਲਿਸਟ ਬਣੀ ਹੋਈ ਹੈ, ਸੋ ਉਹਦੇ ਵਿੱਚ ਸ਼ਾਮਲ ਕੀਤੇ ਗਏ ਨੇ। ਸੋ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਤਿੰਨ ਜਿਹੜੇ ਇੰਟਰਨੈਸ਼ਨਲ ਲੈਵਲ ਦੇ ਜਿਹੜੇ ਆਨਲਾਈਨ ਨੈਟਵਰਕ ਨੇ, ਸੋ ਉਹਨਾਂ ਨੂੰ ਵੀ ਇਹਦੇ ਵਿੱਚ ਸ਼ਾਮਲ ਕੀਤਾ ਗਿਆ। ਸੋ ਇਹਦੇ ਵਿੱਚ ਜੋ I M V E group ਹੈ ਸੱਤ ਛੇ ਚਾਰ, ਸੋ ਇਹਨੂੰ ਵੀ ਅਫੀਸ਼ੀਅਲ ਤੌਰ ਤੇ ਜਿਹੜਾ ਟੈਰਰ ਲਿਸਟ ਵਿੱਚ ਸ਼ਾਮਲ ਕੀਤਾ ਗਿਆ। ਤੇ ਇਹ ਦੋ ਹੋਰ ਗਰੁੱਪ ਨੇ, ਇਹ ਮੈਨਿਕ ਮਰਡਰ ਕਲਟ ਹੈ, ਟੈਰਰ ਗ੍ਰਾਮ ਕਲੈਕਟਿਵ ਹੈ, ਸੋ ਇਹਨਾਂ ਨੂੰ ਵੀ ਇਹ ਜਿਹੜੇ ਅੱਤਵਾਦੀ ਸਮੂਹਾਂ ਦੇ ਵਿੱਚ ਸ਼ਾਮਲ ਕੀਤਾ ਗਿਆ। ਸੋ ਇਹਦੇ ਵਿੱਚ ਪਬਲਿਕ ਸੇਫਟੀ ਕੈਨੇਡਾ ਦੇ ਵੱਲੋਂ ਜੋ ਆਪਣਾ ਬਿਆਨ ਸਾਹਮਣੇ ਲਿਆਂਦਾ ਗਿਆ, ਸੋ ਕਹਿੰਦੇ ਕਿ ਇਹ ਜਿਹੜੇ ਗਰੁੱਪ ਨੇ ਸੋਸ਼ਲ ਮੀਡੀਆ ਜਾਂ ਆਨਲਾਈਨ ਗੇਮਿੰਗ ਜਿਹੜੇ ਪਲੇਟਫਾਰਮਸ ਹੁੰਦੇ ਨੇ, ਸੋ ਇਹਨਾਂ ਦੇ ਉੱਪਰ ਕਹਿੰਦੇ ਵੀ ਨੌਜਵਾਨਾਂ ਨੂੰ ਭੜਕਾਉਂਦੇ ਨੇ, ਭਰਮਾਉਂਦੇ ਨੇ ਤੇ ਉਹਨਾਂ ਨੂੰ ਜਿਹੜਾ ਆ ਜੋ ਇਹ ਸੱਜੇ ਪੱਖੀ ਜਿਹੜੀ ਰੈਡੀਕਲਾਈਜ਼ ਜਿਹੜੀ ਜਿਹੜੀ ਥਿਊਰੀ ਹੁੰਦੀ ਆ, ਸੋ ਉਹਦੇ ਵਾਸਤੇ ਕਹਿੰਦੇ ਲਿਜਾਣ ਦੀਆਂ ਕੋਸ਼ਿਸ਼ਾਂ ਕੀਤੀ ਜਾਂਦੇ ਨੇ। ਸੋ ਕਹਿੰਦੇ ਵੀ ਆਨਲਾਈਨ ਵੱਖ-ਵੱਖ ਜਿਹੜੇ ਪਲੇਟਫਾਰਮ ਦਾ ਇਸਤੇਮਾਲ ਕਰਕੇ ਇਹ ਜਿਹੜੇ ਗਰੁੱਪਸ ਨੇ ਇਹ ਨੌਜਵਾਨਾਂ ਦੇ ਵਿੱਚ ਜਿਹੜਾ ਆ ਇਹ ਉਗਰਵਾਦ ਦੀ ਭਾਵਨਾਵਾਂ ਪੈਦਾ ਕਰਦੇ ਨੇ, ਉਹਨਾਂ ਨੂੰ ਹਿੰਸਾ ਵਾਸਤੇ ਉਕਸਾਉਂਦੇ ਨੇ। ਸੋ ਇਹ ਚੀਜ਼ਾਂ ਨੂੰ ਆਧਾਰ ਬਣਾ ਕੇ ਇਹ ਜਿਹੜੇ ਗਰੁੱਪ ਨੇ ਇਹ ਸ਼ਾਮਲ ਕੀਤੇ ਗਏ ਨੇ। ਸੋ ਦੇਖੋ, ਕੱਲ੍ਹ ਵੀ ਅਸੀਂ ਇਹ ਜ਼ਿਕਰ ਕਰ ਰਹੇ ਸੀ ਕਿ ਆਸਟ੍ਰੇਲੀਆ ਦੇ ਵਿੱਚ ਇਹ ਸੋਲਾਂ ਸਾਲ ਜਾਂ ਉਸ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਸੋਸ਼ਲ ਮੀਡੀਆ ਦੇ ਉੱਪਰ ਇਹ ਉਹਨਾਂ ਦੇ ਜਿਹੜੇ ਅਕਾਊਂਟਸ ਬਣਾਉਣ ਦੇ ਉੱਪਰ ਇਹ ਵਰਤੋਂ ਕਰਨ ਦੇ ਉੱਪਰ ਪਾਬੰਦੀਆਂ ਲਗਾਈਆਂ ਗਈਆਂ ਨੇ। ਸੋ ਕਿਤੇ ਨਾ ਕਿਤੇ ਇਹ ਖਤਰਾ ਸਿਰਫ ਬੱਚਿਆਂ ਤੱਕ ਸੀਮਿਤ ਨਹੀਂ ਆ। ਸੋ ਬਹੁਤ ਸਾਰੇ ਇਹੋ ਜਿਹੇ ਲੋਕ, ਇਹੋ ਜਿਹੇ ਗਰੁੱਪ ਜਿਹੜੇ ਸੋਸ਼ਲ ਮੀਡੀਆ ਦੇ ਉੱਪਰ ਐਕਟਿਵ ਨੇ, ਜੋ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਨੌਜਵਾਨਾਂ ਦੇ ਅੰਦਰ ਜਿਹੜਾ ਆ ਉਹ ਨਫ਼ਰਤ ਜਾਂ ਕਿਸੇ ਧਰਮ ਪ੍ਰਤੀ, ਕਿਸੇ ਸਮੂਹ ਪ੍ਰਤੀ, ਕਿਸੇ ਨਸਲ ਪ੍ਰਤੀ ਨਫ਼ਰਤ ਜਿਹੜੀ ਆ ਪੈਦਾ ਕਰਦੇ ਨੇ। ਸੋ ਇਹੀ ਚੀਜ਼ਾਂ ਨੂੰ ਆਧਾਰ ਬਣਾ ਕੇ ਕੈਨੇਡਾ ਵੱਲੋਂ ਚਾਰ ਜਿਹੜੇ ਨਵੇਂ ਗਰੁੱਪ ਨੇ, ਸੋ ਉਹਨਾਂ ਨੂੰ ਅੱਤਵਾਦੀ ਗਰੁੱਪਾਂ ਦੇ ਵਿੱਚ ਸ਼ਾਮਲ ਕੀਤਾ ਹੈ।
ਜੀ।
ਜੀ
ਲਓ ਜੀ, ਫੇਰ ਦੁਬਾਰੇ ਆਪਾਂ ਹੁਣ ਟਰੰਪ ਉਹਨਾਂ ਦੀ ਗੱਲਬਾਤ ਕਰ ਲਈਏ, ਕਿਉਂਕਿ ਹਰ ਰੋਜ਼ ਉਹਨਾਂ ਦਾ ਕੋਈ ਨਾ ਕੋਈ ਨਵਾਂ ਐਲਾਨ ਹੁੰਦਾ ਪੂਰੀ ਦੁਨੀਆ ਦੇ ਲਈ। ਤੇ ਹੁਣ ਉਹਨਾਂ ਨੇ ਅਮਰੀਕਾ ਜਾਣ ਵਾਲਿਆਂ ਤੇ ਨਵੀਂ ਸ਼ਰਤ ਲਗਾਤੀ। ਕਿਹੜੀ ਸ਼ਰਤ ਹੈ ਪ੍ਰਧਾਨ ਸਾਹਿਬ?
ਦੇਖੋ, ਇਹ ਟਰੰਪ ਸਾਹਿਬ ਜੋ ਨੇ ਇਹ ਰਾਸ਼ਟਰਪਤੀ ਬਣੇ, ਉਸ ਤੋਂ ਪਹਿਲਾਂ ਵੀ ਇਹ ਇਸ ਤਰੀਕੇ ਦੀਆਂ ਗੱਲਾਂ ਉਹ ਕਰਦੇ ਰਹੇ ਨੇ ਕਿ ਕਿਹੜੇ ਲੋਕਾਂ ਨੂੰ ਅਮਰੀਕਾ ਦੇ ਵਿੱਚ ਆਉਣ ਦਿੱਤਾ ਜਾਣਾ ਚਾਹੀਦਾ, ਕਿਹੜੇ ਲੋਕਾਂ ਨੂੰ ਇੱਥੇ ਨਹੀਂ ਆਉਣ ਦਿੱਤਾ ਜਾਣਾ ਚਾਹੀਦਾ। ਇਹ ਕੁਛ ਦਿਨ ਪਹਿਲਾਂ ਅਸੀਂ ਦੇਖਿਆ ਵੀ ਮਿਨੀਸੋਟਾ ਜੋ ਅਮਰੀਕਾ ਦਾ ਇੱਕ ਸੂਬਾ ਆ, ਸੋ ਉਹਦੇ ਸੰਦਰਭ ਦੇ ਵਿੱਚ ਸੋਮਾਲੀਅਨ ਲੋਕਾਂ ਪ੍ਰਤੀ ਉਹਨਾਂ ਨੇ ਬਹੁਤ ਭੱਦੀਆਂ ਟਿੱਪਣੀਆਂ ਕੀਤੀਆਂ, ਇਹ ਉਹਨਾਂ ਨੂੰ ਗਾਰਬੇਜ ਕਿਹਾ। ਸੋ ਇਸ ਤਰੀਕੇ ਦੇ ਵੀ ਉਹਨਾਂ ਦੇ ਬਿਆਨ ਲਗਾਤਾਰ ਆਉਂਦੇ ਰਹੇ ਨੇ ਕਿ ਜਿਹੜੇ ਥਰਡ ਵਰਲਡ ਕੰਟਰੀਜ਼ ਨੇ, ਸੋ ਉਹਨਾਂ ਤੋਂ ਲੋਕ ਜਿਹੜੇ ਨੇ ਅਮਰੀਕਾ ਦੇ ਵਿੱਚ ਨਾ ਆ ਸਕਣ। ਹੁਣ ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਲੱਗਦਾ ਵੀ ਜਿਹੜੀਆਂ ਅਮਰੀਕਾ ਦੇ ਵਿੱਚ ਜਿੰਨੀਆਂ ਵੀ ਸਮੱਸਿਆਵਾਂ ਨੇ, ਇਹ ਜਿੰਨੇ ਕੁ ਵੀ ਇੱਥੇ ਕ੍ਰਾਈਮ ਹੋ ਰਿਹਾ ਆ, ਜਿੰਨੀਆਂ ਵਾਇਲੈਂਟ ਐਕਟੀਵਿਟੀਜ਼ ਜਾਂ ਫਰਾਡਸ ਹੋ ਰਹੇ ਨੇ, ਸੋ ਕਿਤੇ ਨਾ ਕਿਤੇ ਇਹੋ ਜਿਹੇ ਲੋਕ ਸ਼ਾਮਲ ਨੇ। ਤਾਂ ਇਸ ਤੋਂ ਇਲਾਵਾ ਹੁਣ ਇਹ ਆ ਕਿ ਜੋ ਟਰੰਪ ਸਾਹਿਬ ਨੇ ਜੋ ਇਹ ਪਹਿਲੇ ਦਿਨ ਤੋਂ ਹੀ ਜਦੋਂ ਉਹਨਾਂ ਨੇ ਅਹੁਦਾ ਸੰਭਾਲਿਆ ਸੀਗਾ, ਸੋ ਜੋ ਉਹ ਗੱਲਾਂ ਕਰ ਰਹੇ ਸੀਗੇ ਕਿ ਉਹਨਾਂ ਵੱਲੋਂ ਜੋ ਐਗਜ਼ੀਕਿਊਟਿਵ ਆਰਡਰ ਵੀ ਉਸ ਸਮੇਂ ਸਾਹਮਣੇ ਲਿਆਂਦਾ ਗਿਆ ਸੀਗਾ ਕਿ ਅਮਰੀਕਾ ਆਉਣ ਵਾਲੇ ਜਿਹੜੇ ਵਿਜ਼ਟਰਸ ਨੇ, ਉਹ ਇਹ ਇੱਥੇ ਦੇ ਜਿਹੜੇ ਸੱਭਿਆਚਾਰ ਹੈ ਅਮਰੀਕਾ ਦਾ, ਜਾਂ ਇੱਥੇ ਦੀਆਂ ਜਿਹੜੀਆਂ ਸਰਕਾਰਾਂ ਨੇ, ਇੱਥੇ ਦੇ ਜਿਹੜੇ ਨਾਗਰਿਕ ਨੇ, ਜਾਂ ਇੱਥੇ ਦੇ ਜੋ ਸਥਾਪਿਤ ਜਿਹੜੇ ਕਾਨੂੰਨ ਨੇ, ਸੋ ਉਹਨਾਂ ਦਾ ਸਤਿਕਾਰ ਕਰਨ ਵਾਲੇ ਲੋਕ ਹੋਣੇ ਚਾਹੀਦੇ ਨੇ, ਉਹਨਾਂ ਦਾ ਵਿਰੋਧ ਕਰਨ ਵਾਲੇ ਲੋਕ ਨਹੀਂ ਹੋਣੇ ਚਾਹੀਦੇ। ਸੋ ਇਸੇ ਆਧਾਰ ਦੇ ਉੱਪਰ ਜੋ U S Custom and Border Protection Agency ਹੈ, ਸੀ ਬੀ ਪੀ, ਸੋ ਉਹਨਾਂ ਵੱਲੋਂ ਇੱਕ ਨਵਾਂ ਇਹ ਪ੍ਰਸਤਾਵ ਪੇਸ਼ ਕੀਤਾ ਗਿਆ। ਸੋ ਉਹਦੇ ਵਿੱਚ ਕੀ ਹੈ ਕਿ ਜੋ ਬਤਾਲੀ ਮੁਲਕ ਨੇ ਜਿਹੜੇ ਜਿੱਥੇ ਦੇ ਨਾਗਰਿਕ ਅਮਰੀਕਾ ਦੇ ਵਿੱਚ ਇਹ ਬਿਨਾਂ ਵੀਜ਼ਾ ਲਏ ਤਿੰਨ ਮਹੀਨੇ ਤੱਕ ਰਹਿ ਸਕਦੇ ਨੇ, ਸੋ ਉਹਨਾਂ ਵਾਸਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਪਿਛਲੇ ਪੰਜ ਸਾਲਾਂ ਦੀ ਜੋ ਸੋਸ਼ਲ ਮੀਡੀਆ ਹਿਸਟਰੀ ਹੈ, ਸੋ ਉਹ ਆਪਣੀ ਦੇਣੀ ਪਊਗੀ। ਹੁਣ ਦੇਖੋ, ਇਹ ਉਹਨਾਂ ਵੱਲੋਂ ਪ੍ਰਸਤਾਵ ਪੇਸ਼ ਹੋਇਆ, ਸੋ ਅਗਰ ਇਹ ਚੀਜ਼ ਐਕਸੈਪਟ ਹੁੰਦੀ ਹੈ, ਲਾਗੂ ਹੁੰਦੀ ਹੈ, ਤਾਂ ਫਿਰ ਇਹ ਚੀਜ਼ਾਂ ਹੋਣਗੀਆਂ ਕਿ ਇਹ ਜਿਹੜੇ ਬਤਾਲੀ ਦੇਸ਼ਾਂ ਦੇ ਜਿਹੜੇ ਨਾਗਰਿਕ ਹੈ, ਜਿਹਦੇ ਵਿੱਚ Britain, France, Australia, Germany, Japan ਵਰਗੇ ਮੁਲਕ ਵੀ ਆਉਂਦੇ ਨੇ, ਸੋ ਉਹ ਅਗਰ ਅਮਰੀਕਾ ਦੇ ਵਿੱਚ ਆਉਣਾ ਚਾਹੁੰਦੇ ਨੇ, ਇਹ ਬਿਨਾਂ ਵੀਜ਼ਾ ਇੱਥੇ ਤਿੰਨ ਮਹੀਨੇ ਰਹਿਣਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਫਿਰ ਆਪਣਾ ਇਹ ਜੋ ਸੋਸ਼ਲ ਮੀਡੀਆ ਤੇ ਉਹਨਾਂ ਨੇ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਕੀ ਕੀਤਾ, ਕਿਹੜੇ ਖਾਤੇ ਚਲਾਏ ਨੇ ਤੇ ਕਿਹੜੇ ਉਹਨਾਂ ਨੇ ਫੋਨ ਨੰਬਰ ਵਰਤੇ ਨੇ, ਤੇ ਪਿਛਲੇ ਦਸ ਸਾਲਾਂ ਵਿੱਚ ਜਿਹੜੇ ਈਮੇਲ ਉਹਨਾਂ ਨੇ ਵਰਤੀਆਂ ਨੇ, ਸੋ ਸਾਰੀ ਇਨਫੋਰਮੇਸ਼ਨ ਵਗੈਰਾ ਆ ਇਹ ਦੇਣੀ ਪਊਗੀ। ਨਾਲ ਚਿਹਰੇ ਦੇ ਫਿੰਗਰਪ੍ਰਿੰਟ, ਚਿਹਰੇ ਦੇ ਜਿਹੜੇ ਹੁੰਦੇ ਆ ਇਹ ਫਿੰਗਰਪ੍ਰਿੰਟ ਹੈ, ਡੀ ਐਨ ਏ ਜਾਂ ਆਇਰਿਸ ਨਾਲ ਸੰਬੰਧਿਤ ਜਿਹੜੇ ਬਾਇਓਮੈਟ੍ਰਿਕ ਜਾਣਕਾਰੀਆਂ ਨੇ, ਸੋ ਉਹ ਵੀ ਮੰਗੀਆਂ ਜਾ ਸਕਦੀਆਂ ਨੇ। ਸੋ ਓਵਰਆਲ ਇਹਦੇ ਵਿੱਚ ਇਹੀ ਆ ਕਿ ਅਮਰੀਕਾ ਨਹੀਂ ਚਾਹੁੰਦਾ ਵੀ ਇਹੋ ਜਿਹੇ ਲੋਕ ਅਮਰੀਕਾ ਦੇ ਵਿੱਚ ਆਉਣ ਜੋ ਅਮਰੀਕਾ ਦੀਆਂ ਕਦਰਾਂ ਕੀਮਤਾਂ ਨੂੰ ਪਸੰਦ ਨਾ ਕਰਦੇ ਹੋਣ। ਤੇ ਭਾਵ ਹੁਣ ਜਿਹੜੇ ਮੁਲਕਾਂ ਨਾਲ ਅਮਰੀਕਾ ਦੀ ਨਹੀਂ ਬਣਦੀ, ਸੋ ਉਹਨਾਂ ਦਾ ਸਾਥ ਦੇਣ ਵਾਲੇ ਲੋਕ ਜਾਂ ਉਹਨਾਂ ਦਾ ਸਮਰਥਨ ਕਰਨ ਵਾਲੇ ਲੋਕ, ਜਾਂ ਜਿਹੜੇ ਗਰੁੱਪਾਂ ਨੂੰ ਅਮਰੀਕਾ ਚੰਗਾ ਨਹੀਂ ਸਮਝਦਾ, ਸੋ ਉਹਨਾਂ ਗਰੁੱਪਾਂ ਦਾ ਜਿਹੜਾ ਸਮਰਥਨ ਕਰਨ ਵਾਲੇ ਲੋਕ ਨੇ। ਸੋ ਇਹੋ ਜਿਹੀ ਜਾਣਕਾਰੀ ਜਿਹੜੀ ਆ, ਇਹ ਕਿਉਂਕਿ ਲੋਕ ਸੋਸ਼ਲ ਮੀਡੀਆ ਤੇ ਕਈ ਬਹੁਤ ਐਕਟਿਵ ਹੁੰਦੇ ਨੇ, ਪੋਸਟਾਂ ਪਾਉਂਦੇ ਨੇ, ਇਹ ਕਿਸੇ ਦੇ ਹੱਕ 'ਚ ਜਾਂ ਕਿਸੇ ਦੇ ਵਿਰੋਧ 'ਚ ਨੇ, ਸੋ ਕਿਸੇ ਨਾ ਕਿਸੇ ਢੰਗ ਦੇ ਨਾਲ ਫਿਰ ਉਹਨਾਂ ਦੀ ਇੱਕ ਆਈਡੀਓਲੋਜੀ ਕੀ ਆ, ਅਮਰੀਕਾ ਦੇ ਨਾਲ ਮੇਲ ਖਾਂਦੀ ਜਾਂ ਨਹੀਂ ਖਾਂਦੀ, ਸੋ ਉਹਦੇ ਆਧਾਰ ਦੇ ਉੱਪਰ ਫਿਰ ਆਉਣ ਦਿੱਤਾ ਜਾਵੇਗਾ ਜਾਂ ਨਹੀਂ ਦਿੱਤਾ ਜਾਵੇਗਾ। ਇਹੋ ਜਿਹੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਟਰੰਪ ਸਾਹਿਬ ਦੀ ਐਡਮਿਨਿਸਟ੍ਰੇਸ਼ਨ ਕਰ ਰਹੀ ਹੈ। ਹੁਣ ਇਹ ਪ੍ਰਪੋਜ਼ਲ ਹੈ, ਐਕਸੈਪਟ ਹੁੰਦਾ, ਕਾਨੂੰਨ ਬਣਦਾ ਆ, ਤਾਂ ਫਿਰ ਇਸ ਆਧਾਰ ਦੇ ਉੱਪਰ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਇਨਫੋਰਮੇਸ਼ਨ ਜਿਹੜੀ ਆ ਉਹ ਮੰਗੀ ਜਾ ਸਕਦੀ। ਪਰ ਇਹ 'ਚ ਇਹ ਆ ਕਿ ਕੈਨੇਡਾ ਦੇ ਜਿਹੜੇ ਪੀ ਆਰ ਨੇ, ਸਿਟੀਜ਼ਨਸ ਵਾਸਤੇ ਨਹੀਂ ਆ, ਜਿਹੜੇ ਕੈਨੇਡਾ ਦੇ ਪੀ ਆਰ ਨੇ, ਸੋ ਉਹਨਾਂ ਕੋਲੋਂ ਵੀ ਇਹ ਇਨਫੋਰਮੇਸ਼ਨ ਜਿਹੜੀ ਆ ਮੰਗੀ ਜਾ ਸਕਦੀ ਹੈ।
ਜੀ।
ਜੀ।
ਲਓ ਜੀ, ਤਿਆਰ ਰਹੋ ਜੀ, ਹੁਣ ਜੇ ਬਿੱਲ ਕਿਤੇ ਪਾਸ ਹੋ ਗਿਆ ਤੇ ਅਮਰੀਕਾ ਤੁਸੀਂ ਜਾਣਾ, ਵਿਜ਼ਿਟ ਕਰਨਾ, ਤਾਂ ਬੜਾ ਕੁਝ ਖੰਗੋਲਿਆ ਜਾਊਗਾ ਜੀ ਤੁਹਾਡਾ। ਤੇ ਲਓ ਜੀ, ਹੁਣ ਆਪਾਂ ਅਲਬਰਟਾ ਦੀ ਗੱਲਬਾਤ ਕਰਦੇ ਹਾਂ, ਕਿਉਂਕਿ ਉੱਥੇ ਦੇ ਜੇ ਜੇ ਪ੍ਰੀਮੀਅਰ ਦੀ ਗੱਲਬਾਤ ਕਰੀਏ, ਉਹ ਵੀ ਸੁਰਖੀਆਂ 'ਚ ਨੇ। ਤੇ ਹੁਣ ਅਲਬਰਟਾ ਦੀ ਪ੍ਰੀਮੀਅਰ ਵਾਸਤੇ ਰੀਕਾਲ ਮੁਹਿੰਮ ਸ਼ੁਰੂ ਹੋਈ ਹੈ ਜੀ।
ਦੇਖੋ, ਇਹਦੇ ਵਿੱਚ ਇਹ ਹੈ ਕਿ ਇਹ ਜੋ ਇਲੈਕਸ਼ਨ ਅਲਬਰਟਾ ਆ, ਸੋ ਉਹਨਾਂ ਵੱਲੋਂ ਕੱਲ੍ਹ ਇਸ ਚੀਜ਼ ਦੀ ਅਨਾਉਂਸਮੈਂਟ ਕੀਤੀ ਗਈ ਹੈ ਕਿ ਜੋ ਉੱਥੇ ਦੇ ਪ੍ਰੀਮੀਅਰ ਨੇ ਡੈਨੀਅਲ ਸਮਿਥ ਹੈ ਤੇ ਉਹਨਾਂ ਦੀ ਜੋ ਯੂਨਾਈਟਿਡ ਕੰਜ਼ਰਵੇਟਿਵ ਪਾਰਟੀ ਹੈ, ਸੋ ਉਹਦੇ ਦੋ ਹੋਰ ਮੰਤਰੀ ਨੇ, ਸੋ ਇਹਨਾਂ ਵਾਸਤੇ ਰੀਕਾਲ ਪਟੀਸ਼ਨ ਉਹਨਾਂ ਵੱਲੋਂ ਜਾਰੀ ਕੀਤੀ ਗਈ ਹੈ। ਸੋ ਇਹ ਜਿਹੜੀ ਪਟੀਸ਼ਨ ਹੈ, ਇਹ ਇਹਨੂੰ ਦਾਇਰ ਕਰਨ ਵਾਲੀ ਜੋ ਹੈਦਰ ਵੈਂਸਨਿਕ ਨੇ, ਸੋ ਜੋ ਉਹਨਾਂ ਨੇ ਆਪਣੀ ਇੱਕ ਅਰਜ਼ੀ ਦਿੱਤੀ ਹੈ ਰੀਕਾਲ ਵਾਸਤੇ, ਸੋ ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਬਾਤਾਂ ਲਿਖੀਆਂ ਨੇ ਤੇ ਪ੍ਰਮੁੱਖਤਾ ਦੇ ਨਾਲ ਇਸ ਚੀਜ਼ ਨੂੰ ਉਹਨਾਂ ਨੇ ਉਭਾਰਿਆ। ਕਹਿੰਦੇ ਕਿ ਜੋ ਇਹ ਸਥਾਨਕ ਵੋਟਰਸ ਨੇ ਜਾਂ ਜੋ ਸਥਾਨਕ ਮਾਹਰ ਨੇ, ਕਹਿੰਦੇ ਵੀ ਉਹਨਾਂ ਦੀ ਗੱਲ ਇਹ ਡੈਨੀਅਲ ਸਮਿਥ ਵੱਲੋਂ ਨਹੀਂ ਸੁਣੀ ਜਾਂਦੀ। ਫਿਰ ਕਹਿੰਦੇ ਵੀ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਆ, ਇਹ ਇੱਥੇ ਦੀ ਪ੍ਰੀਮੀਅਰ ਬਣਾਇਆ, ਕਹਿੰਦੇ ਵੀ ਉਹਨਾਂ ਦੇ ਨਾਲ ਗੱਲਬਾਤ ਨਹੀਂ ਕੀਤੀ ਜਾਂਦੀ, ਉਹਨਾਂ ਦੀ ਰਾਏ ਨੂੰ ਅਹਿਮੀਅਤ ਨਹੀਂ ਦਿੱਤੀ ਜਾਂਦੀ। ਸੋ ਇਸ ਕਰਕੇ ਕਹਿੰਦੇ ਵੀ ਇਹਨਾਂ ਨੂੰ ਵਾਪਸ ਜਿਹੜਾ ਬੁਲਾ ਲੈਣਾ ਚਾਹੀਦਾ। ਪਰ ਦੂਜੇ ਪਾਸੇ ਜੇਕਰ ਇਹ ਪ੍ਰੀਮੀਅਰ ਦੀ ਗੱਲ ਕਰੀਏ, ਸੋ ਉਹਨਾਂ ਨੇ ਇਹ ਆਪਣਾ ਜੋ ਬਿਆਨ ਭੇਜਿਆ ਆ ਇਲੈਕਸ਼ਨ ਅਲਬਰਟਾ ਨੂੰ, ਸੋ ਉਹਦੇ ਵਿੱਚ ਉਹਨਾਂ ਨੇ ਇਹ ਚੀਜ਼ਾਂ ਨੂੰ ਨਕਾਰਿਆ ਆ। ਕਹਿੰਦੇ ਵੀ ਜਿਹੜੇ ਵੀ ਦੋਸ਼ ਮੇਰੇ ਉੱਪਰ ਲੱਗੇ ਨੇ, ਦੋਸ਼ ਕਹਿੰਦੇ ਗਲਤ ਨੇ। ਸੋ ਇਹਦੇ ਵਿੱਚ ਕਹਿੰਦੇ ਕਿ ਮੈਂ ਤਾਂ ਕਹਿੰਦੇ ਵੀ ਆਪਣੇ ਹਲਕੇ ਦੇ ਜਿੰਨੇ ਵੀ ਲੋਕ ਨੇ, ਫਿਰ ਉਹਨਾਂ ਨੂੰ ਮਿਲਦੀ ਰਹਿੰਦੀ ਆ, ਸਮੇਂ-ਸਮੇਂ ਤੇ ਟਾਊਨ ਹਾਲ ਮੀਟਿੰਗਸ ਵੀ ਕਰਦੀ ਰਹਿੰਦੀ ਆ, ਤੇ ਇਸ ਕਰਕੇ ਕਹਿੰਦੇ ਵੀ ਇਹ ਕਹਿਣਾ ਕਿ ਮੈਂ ਲੋਕਾਂ ਦੀ ਮਰਜ਼ੀ ਤੋਂ ਬਗੈਰ ਫੈਸਲੇ ਲੈ ਰਹੀ ਹਾਂ ਜਾਂ ਉਹਨਾਂ ਦੀ ਭਾਵਨਾਵਾਂ ਤੋਂ ਉਲਟ ਫੈਸਲੇ ਲੈ ਰਹੀ ਹਾਂ, ਕਹਿੰਦੇ ਵੀ ਇਹ ਚੀਜ਼ਾਂ ਗਲਤ ਹੈ। ਹੁਣ ਇਹ ਆ ਵੀ ਕੱਲ੍ਹ ਨੂੰ ਇਹ ਮੁਹਿੰਮ ਜਿਹੜੀ ਆ ਕਾਮਯਾਬ ਹੁੰਦੀ ਹੈ ਜਾਂ ਨਹੀਂ ਹੁੰਦੀ, ਇਹ ਤਾਂ ਸਮਾਂ ਦੱਸੇਗਾ। ਪਰ ਕੋਸ਼ਿਸ਼ਾਂ ਜਿਹੜੀਆਂ ਸ਼ੁਰੂ ਹੋ ਗਈਆਂ ਨੇ ਕਿ ਇਹਨਾਂ ਨੂੰ ਵਾਪਸ ਜਿਹੜਾ ਬੁਲਾਇਆ ਜਾਵੇ। ਹੁਣ ਇਹ ਆ ਕਿ ਇੱਥੇ ਵੱਖ-ਵੱਖ ਪ੍ਰੋਵਿੰਸਾਂ 'ਚ ਇਸ ਤਰੀਕੇ ਦੀ ਪ੍ਰੋਵੀਜ਼ਨਸ ਹੈਗੀਆਂ ਨੇ ਕਿ ਅਗਰ ਕੋਈ ਇਹ ਨਹੀਂ ਐਮ ਐਲ ਏ ਤੁਸੀਂ ਚੁਣ ਕੇ ਭੇਜਦੇ ਹੋ, ਨੁਮਾਇੰਦਾ ਚੁਣ ਕੇ ਭੇਜਦੇ ਹੋ, ਕੰਮ ਨਹੀਂ ਕਰਦਾ, ਤੁਸੀਂ ਉਹਨੂੰ ਵਾਪਸ ਬੁਲਾ ਸਕਦੇ ਹੋ। ਸੋ ਇਹ ਅਲਬਰਟਾ ਦੇ ਵਿੱਚ ਵੀ ਹੈ। ਸੋ ਉੱਥੇ ਹੁਣ ਕੋਸ਼ਿਸ਼ ਹੋ ਰਹੀ ਹੈ ਕਿ ਉੱਥੇ ਦੀ ਪ੍ਰੀਮੀਅਰ ਨੂੰ ਜਿਹੜਾ ਆ ਰੀਕਾਲ ਕੀਤਾ ਜਾਵੇ।
ਜੀ ਜੀ
ਜੀ,
ਲਓ ਜੀ, ਦਿਨ ਫਿਰ ਕੋਈ ਵਾਂਝਾ ਨਹੀਂ ਰਹਿੰਦਾ। ਜਦੋਂ ਆਪਾਂ ਇਹ ਇਹ ਸ਼ਬਦ ਬੋਲਦੇ ਹਾਂ ਪ੍ਰਾਣ ਸਾਹਿਬ, ਜਦੇ ਲੋਕ ਐਨ ਕੰਨ ਚੱਕ ਲੈਂਦੇ ਵੀ ਕੋਈ ਨਾ ਕੋਈ ਜਿਹੜਾ ਜੀ ਉਹ ਸਾਡੇ ਵਾਲਿਆਂ ਦਾ ਨਾਂ ਆਇਆ ਹੋਣਾ ਕਾਸੇ 'ਚ। ਸੋ ਅੱਠ ਕਿਲੋ ਅਫੀਮ ਦੇ ਨਾਲ ਦੋ ਪੰਜਾਬੀ ਗ੍ਰਿਫਤਾਰ ਕੀਤੇ ਗਏ ਪ੍ਰਧਾਨ ਸਾਹਿਬ।
ਇਹ ਪਿੰਡ ਦੀ ਖਬਰ ਪ੍ਰਿੰਸ ਐਡਵਰਡ ਆਈਲੈਂਡ ਦੇ ਸ਼ਹਿਰ ਹੈ, ਇਹ ਸ਼ਾਰਲਟ ਟਾਊਨ ਤੋਂ ਆ ਰਹੀ ਹੈ। ਇਹ ਉੱਥੇ ਦੋ ਪੰਜਾਬੀ ਹੈ, ਜਿਹਦੇ ਵਿੱਚ ਇੱਕ Sukhjeet Singh ਹੈ ਤੇ ਇੱਕ ਲੜਕੀ ਹੈ ਸੰਦੀਪ ਕੌਰ। ਸੋ ਇਹ ਦੋਵਾਂ ਨੂੰ ਇਹ ਗ੍ਰਿਫਤਾਰ ਕੀਤਾ ਗਿਆ ਹੈ। ਕਹਿੰਦੇ ਵੀ ਇੱਕ ਕਮਰਸ਼ੀਅਲ ਪਾਰਸਲ ਸੀਗਾ ਜਿਹਦੇ ਵਿੱਚ ਅੱਠ ਕਿਲੋ ਅਫੀਮ ਜਿਹੜੀ ਸੀ, ਉਹ ਕਹਿੰਦੇ ਕਿ ਸ਼ਿਪਮੈਂਟ ਜਿਹੜੀ ਆ ਫੜੀ ਗਈ ਹੈ। ਸੋ ਸ਼ਿਪਮੈਂਟ ਜਿਸ ਆਧਾਰ ਤੇ ਫੜੀ ਗਈ ਹੈ, ਜਿੱਥੇ ਉਹ ਜਾਣੀ ਸੀ, ਸੋ ਇਹਦੇ ਬਾਰੇ ਫਰਦਰ ਇਨਵੈਸਟੀਗੇਸ਼ਨ ਕਰਨੇ ਤੋਂ ਬਾਅਦ ਫਿਰ ਜੋ ਆਰ ਸੀ ਐਮ ਪੀ ਵੱਲੋਂ ਇਹ ਚਾਰਜਸ ਜਿਹੜੇ ਲਾਏ ਗਏ ਨੇ, ਇਹ ਗ੍ਰਿਫਤਾਰੀਆਂ ਹੋਈਆਂ ਨੇ। ਸੋ ਇਹਦੇ ਵਿੱਚ ਸੁਖਜੀਤ ਸਿੰਘ ਤੇ ਸੰਦੀਪ ਕੌਰ ਜਿਹੜੇ ਨੇ, ਇਹ ਅਰੈਸਟ ਤੇ ਚਾਰਜ ਹੋਏ ਨੇ। ਸੋ ਇਹਦੇ ਵਿੱਚ ਹੁਣ ਦੱਸਿਆ ਜਾ ਰਿਹਾ ਕਿ ਸੁਖਜੀਤ ਸਿੰਘ ਨੂੰ ਤਾਂ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ ਆ ਤੇ ਸੰਦੀਪ ਕੌਰ ਨੂੰ ਕੰਡੀਸ਼ਨਸ ਦੇ ਉੱਪਰ ਜਿਹੜਾ ਰਿਹਾ ਕਰ ਦਿੱਤਾ ਗਿਆ ਆ, ਤੇ ਆਉਣ ਵਾਲੇ ਸਮੇਂ ਦੌਰਾਨ ਜਿਹੜੀਆਂ ਨੇ ਇਹਨਾਂ ਦੀਆਂ ਹੁਣ ਅਦਾਲਤਾਂ ਦੇ ਵਿੱਚ ਪੇਸ਼ੀਆਂ ਪੈਣਗੀਆਂ। ਸੋ ਇਹ ਰੁਝਾਨ ਪਿਛਲੇ ਸਮੇਂ ਦੌਰਾਨ ਕਾਫੀ ਵਧਿਆ ਆ ਕਿ ਵੱਖ-ਵੱਖ ਮੁਲਕਾਂ ਤੋਂ ਇਸ ਤਰੀਕੇ ਦੀਆਂ ਜਿਹੜੀਆਂ ਸ਼ਿਪਮੈਂਟਸ ਨੇ ਮੰਗਵਾਇਆ ਕੇ ਕੈਨੇਡਾ ਦੇ ਵਿੱਚ ਜਿਹੜੀਆਂ ਉਹਦਾ ਇਸਤੇਮਾਲ ਕੀਤਾ ਜਾਵੇ, ਇੱਥੇ ਡਿਸਟ੍ਰੀਬਿਊਟ ਕੀਤਾ ਜਾਵੇ। ਇਹ ਕਿਤੇ ਅਫੀਮ ਮੰਗਵਾਈ ਜਾ ਰਹੀ ਹੈ, ਕਿਤੇ ਜਿਹੜੇ ਡੋਡੇ ਵਗੈਰਾ ਨੇ ਇਹ ਇਹ ਮੰਗਵਾਏ ਜਾ ਰਹੇ ਨੇ। ਸੋ ਬਹੁਤ ਸਾਰੀਆਂ ਸ਼ਿਪਮੈਂਟ ਪਹਿਲਾਂ ਵੀ ਸੀ ਬੀ ਐਸ ਏ ਵੱਲੋਂ ਫੜੀਆਂ ਜਾਂਦੀਆਂ ਰਹੀਆਂ ਨੇ, ਇਹ ਗ੍ਰਿਫਤਾਰੀਆਂ ਤੇ ਚਾਰਜਸ ਵੀ ਲੱਗਦੇ ਨੇ। ਸੋ ਇਹ ਚੀਜ਼ਾਂ ਦਾ ਇਹ ਬੜਾ ਧਿਆਨ ਰੱਖਣ ਦੀ ਲੋੜ ਵੀ ਜਿਹੜੀ ਚੀਜ਼ਾਂ ਨੂੰ ਇੱਥੇ ਇਹ ਸਹੀ ਨਹੀਂ ਮੰਨਿਆ ਗਿਆ, ਜੈਸੇ ਐਕਸੈਪਟ ਨਹੀਂ ਕੀਤਾ ਗਿਆ ਇੱਥੇ ਦੇ ਕਾਨੂੰਨਾਂ ਦੇ ਮੁਤਾਬਕ, ਜੇ ਤੁਸੀਂ ਉਹ ਚੀਜ਼ਾਂ ਨੂੰ ਬਾਹਰੋਂ ਮੰਗਵਾਉਂਦੇ ਹੋ, ਇੱਥੇ ਡਿਸਟ੍ਰੀਬਿਊਟ ਕਰਨ ਦੀ ਕੋਸ਼ਿਸ਼ਾਂ ਕਰਦੇ ਹੋ, ਭਾਵੇਂ ਕਿ ਇਹ ਤੁਸੀਂ ਪਾਰਸਲਾਂ ਦੇ ਰੂਪ ਚ ਮੰਗਾਓ ਜਾਂ ਕਿਸੇ ਵੀ ਢੰਗ ਤਰੀਕੇ ਨਾਲ ਮੰਗਵਾਓ, ਸੋ ਫਿਰ ਅਗਰ ਗ੍ਰਿਫਤਾਰ ਹੁੰਦੇ ਹੋ ਤਾਂ ਫਿਰ ਚਾਰਜ ਵੀ ਲੱਗਦੇ ਨੇ, ਇਹ ਤੁਹਾਨੂੰ ਫਿਰ ਇੱਥੇ ਦੇ ਕਾਨੂੰਨ ਦੇ ਮੁਤਾਬਕ ਜਿਹੜਾ ਸਾਹਮਣਾ ਵੀ ਕਰਨਾ ਪੈਂਦਾ। ਸੋ ਦੋ ਜਣਿਆਂ ਦੀ ਗ੍ਰਿਫਤਾਰੀਆਂ ਹੋਈਆਂ ਨੇ, ਸੋ ਗਾਹਾਂ ਹੁਣ ਫੈਸਲਾ ਅਦਾਲਤਾਂ ਨੇ ਕਰਨਾ ਜੀ।
ਜੀ ਪ੍ਰਧਾਨ ਸਾਹਿਬ, ਤੇ ਕੋਈ ਹੋਰ ਜਾਂਦੇ ਜਾਂਦੇ ਕੋਈ ਲੋਕਲ ਅਪਡੇਟ ਕਰਨੀ ਹੋਵੇ, ਕੋਈ ਹੋਵੇ ਖਾਸ ਤਾਂ ਕਰ ਸਕਦੇ ਹਾਂ, ਫਿਰ ਤੁਹਾਡੇ ਕੋਲ ਇਜਾਜ਼ਤ ਚਾਹਾਂਗੇ ਜੀ।
ਇੱਕ ਬਿੰਦ ਜੀ ਖਬਰ ਬ੍ਰਿਟਿਸ਼ ਕੋਲੰਬੀਆ ਦੇ ਮੈਪਲ ਰਿਜ ਤੋਂ ਆ ਰਹੀ ਹੈ ਤੇ ਇੱਥੇ ਪਤਾ ਲੱਗਾ ਕਿ ਚਾਰ ਮਾਰਚ ਵੀਹ ਸੌ ਤੇਈ ਨੂੰ ਇਹ ਮੈਪਲ ਰਿਜ ਸੈਕੰਡਰੀ ਸਕੂਲ ਕੋਲ ਇੱਕ ਪਾਰਕਿੰਗ ਲੋਟ ਸੀਗਾ। ਸੋ ਕਹਿੰਦੇ ਵੀ ਉੱਥੇ ਇੱਕ ਪਚਵੰਜਾ ਸਾਲਾਂ ਦੇ ਜੋ ਪੰਜਾਬੀ ਹੈ ਸੁਰਿੰਦਰਜੀਤ ਸਿੰਘ ਉਰਫ ਜੈਕ, ਸੋ ਉਹਦਾ ਕਤਲ ਹੋਇਆ ਸੀ। ਜਦੋਂ ਫਿਰ ਕਤਲ ਹੋਇਆ ਸੀਗਾ ਤੇ ਉਸ ਸਮੇਂ ਇਹ ਲੱਗ ਰਿਹਾ ਸੀਗਾ ਵੀ ਇਹਦੇ ਪਿੱਛੇ ਕੋਈ ਨਾ ਕੋਈ ਸਾਜ਼ਿਸ਼ ਜਾਂ ਕੋਈ ਨਾ ਕੋਈ ਇਹ ਗੱਲਬਾਤ ਹੋਣੀ ਹੈ ਜਿਹਦੇ ਕਰਕੇ ਇਹਨੂੰ ਕਤਲ ਕੀਤਾ ਗਿਆ। ਤੇ ਬਾਅਦ ਦੇ ਵਿੱਚ ਇਹਦੇ ਜਿਹੜੇ ਕਾਤਲ ਸੀਗੇ ਉਹ ਵੀ ਫੜ ਹੋਏ, ਜਿਹੜੇ ਕਿ ਇੱਕ ਦਾ ਨਾਂ ਚੁਤਾਲੀ ਸਾਲਾਂ ਦੇ ਜੋਸਫ ਮੈਕ ਵਿਲੀਅਮਜ਼ ਹੈ ਤੇ ਦੂਜੀ ਇੱਕ ਔਰਤ ਹੈ ਕਿੰਬਰਲੀ ਬੋਇਨ ਨਵੈਗ ਹੈ। ਸੋ ਇਹ ਤੇਤੀ ਸਾਲਾਂ ਦੀ ਉਮਰ ਦੀ ਔਰਤ ਹੈ। ਸੋ ਹੁਣ ਦੇਖੋ ਇਹ ਆ ਕਿ ਫੜ ਹੋਏ, ਇਹ ਇਹਨਾਂ ਦੇ ਉੱਪਰ ਜਿਹੜੇ ਆ ਕਤਲ ਦੇ ਚਾਰਜਸ ਲੱਗੇ, ਪਰ ਅਦਾਲਤ ਨੇ ਹੁਣ ਭਿੰਦਰ ਜੀ ਇਹਨਾਂ ਨੂੰ ਸਿਰਫ ਪੰਜ ਸਾਲ ਦੀ ਸਜ਼ਾ ਦਿੱਤੀ ਹੈ। ਤੇ ਤੁਸੀਂ ਇਹ ਦੇਖੋ ਕਿ ਇੱਕ ਜਣੇ ਦਾ ਕਤਲ ਕਰਨਾ ਤੇ ਕਤਲ ਕਰਨੇ ਤੋਂ ਬਾਅਦ ਜਿਹੜੇ ਆ ਫਿਰ ਪੁਲਿਸ ਜਿਹੜੇ ਆ ਗ੍ਰਿਫਤਾਰ ਕਰਕੇ ਜਿਹੜੇ ਕਤਲ ਦੇ ਚਾਰਜ ਵੀ ਲਾਉਣੇ, ਪਰ ਸਜ਼ਾ ਕਿਸੇ ਇਨਸਾਨ ਨੂੰ ਮਾਰਨ ਦੀ ਸਿਰਫ ਪੰਜ ਸਾਲ ਸੁਣਾਈ ਗਈ ਹੈ। ਇਹ ਹੁਣ ਜੇ ਜਿਸ ਤਰੀਕੇ ਦੇ ਕੈਨੇਡਾ ਦੇ ਵਿੱਚ ਕਾਨੂੰਨ ਹੈ ਜਾਂ ਜਿਸ ਤਰੀਕੇ ਦੇ ਜੱਜ ਸਾਹਿਬ ਇੱਥੇ ਫੈਸਲੇ ਕਰਦੇ ਨੇ, ਸੋ ਉਹਨਾਂ ਦੇ ਉੱਪਰ ਵੀ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ ਵੀ ਪੰਜਾਬੀ ਦਾ ਕਤਲ ਹੋਇਆ, ਕਾਤਲਾਂ ਨੂੰ ਸਜ਼ਾ ਸਿਰਫ ਅਦਾਲਤ ਵੱਲੋਂ ਉੱਥੇ ਪੰਜ ਸਾਲ ਦੀ ਸੁਣਾਈ ਗਈ ਹੈ।
ਜੀ ਪ੍ਰਧਾਨ ਸਾਹਿਬ, ਬਹੁਤ ਬਹੁਤ ਧੰਨਵਾਦ, ਕੱਲੀ ਕੱਲੀ ਅਪਡੇਟ ਸਾਂਝੀ ਕੀਤੀ। ਤੁਹਾਡੇ ਨਾਲ ਕੱਲ੍ਹ ਨੂੰ ਫਿਰ ਦੁਬਾਰੇ ਮੁਲਾਕਾਤ ਕਰਾਂਗੇ। ਪ੍ਰਧਾਨ ਸਾਹਿਬ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ, ਚਾਰ ਇੱਕ ਛੇ ਅੱਠ ਅੱਠ ਚਾਰ ਛਿਆਨਵੇਂ ਅਠਾਨਵੇਂ ਦੇ ਉੱਤੇ ਸਾ ਕੁਲਤਾਨ ਸਿੰਘ ਪ੍ਰਧਾਨ ਹੋਰਾਂ ਦੇ ਨਾਲ ਗੱਲਬਾਤ।